ਜਪਣ ਤੇ ਜ਼ੋਰ ਦਿੱਤਾ, ਖੰਡਨ ਵੀ ਕੀਤਾ। ਰਾਮ ਰਾਮ ਕਰਤਾ ਜਗ ਫਿਰੈ, ਰਾਮ ਨਾ ਪਾਇਆ ਜਾਏ। ਸਾਰੇ ਰਾਮ ਰਾਮ ਬੋਲਦੇ ਆ। ਕਬੀਰ ਸਾਹਿਬ ਕਹਿ ਰਿਹਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਥੋੜੀ ਜਿਹੀ ਇੱਕ ਬੇਨਤੀ ਹੈ, ਹੈ ਤਾਂ ਜੀਭ ਦਾ ਟੁਕੜਾ ਹੀ ਨਾ। ਅਸਲ 'ਚ ਗੁਰਮਤਿ ਵਿੱਚ ਨਾਮ ਦੀ ਸ਼ੁਰੂਆਤ ਸਾਰੇ ਅਭਿਆਸੀ ਬਾਣੀ ਕਹਿ ਰਹੀ ਹੈ ਕਿ ਰਸਨਾ ਤੋਂ ਬੋਲਣ ਨਾਲ ਹੈ। ਰਸਨਾ ਨਾਲ ਬੋਲੀਏ ਤੇ ਕੰਨਾਂ ਨਾਲ ਸੁਣੀਏ, ਇੱਥੋਂ ਸ਼ੁਰੂਆਤ ਹੁੰਦੀ ਹੈ। ਪਰ ਇੱਕ ਗੱਲ ਹੋਰ, ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ, ਕੱਲੀ ਰੂਹਾਨੀਅਤ ਦੀ ਯਾਤਰਾ ਰਸਨਾ ਤੋਂ ਸ਼ੁਰੂ ਨਹੀਂ ਹੁੰਦੀ। ਸਾਡੇ ਸੰਸਾਰ ਦੀ ਸਰੀਰ ਦਾ ਵਿਕਾਸ ਵੀ ਜਨਮ ਤੋਂ ਬਾਅਦ ਰਸਨਾ ਤੋਂ ਸ਼ੁਰੂ ਹੁੰਦਾ। ਫਿਰ ਇਸ ਨੂੰ ਜਦੋਂ ਸਾਡਾ ਜਨਮ ਹੋਇਆ, ਸਭ ਤੋਂ ਪਹਿਲਾਂ ਜਿਹੜੇ ਗਿਆਨ ਇੰਦਰੇ ਨੇ ਕੰਮ ਕੀਤਾ, ਉਹ ਸਾਡੀ ਜੀਭ ਨੇ ਕੀਤਾ। ਮੂੰਹ ਕਰਮ ਇੰਦਰਾ ਹੈ ਨਾ। ਹੁਣ ਭੁੱਖ ਲੱਗੀ, ਬੱਚਾ, ਕਿਸੇ ਨਰਸ ਨੇ, ਕਿਸੇ ਦਾਈ ਨੇ, ਕਿਸੇ ਡਾਕਟਰ ਨੇ ਨਹੀਂ ਕਿਹਾ ਕਿ ਬੱਚੇ ਨੂੰ ਛੇ ਮਹੀਨੇ ਰੱਖ ਕੇ ਪਹਿਲਾਂ ਦੱਸਾਂਗੇ ਇਹਨੇ ਦੁੱਧ ਕਿਵੇਂ ਚੁੰਘਣਾ ਹੈ। ਪਤਾ ਨਹੀਂ ਪਰਮੇਸ਼ਵਰ ਦੀ ਕੈਸੀ ਖੇਡ। ਇੱਕ ਤਾਂ ਜਨਮ ਤੋਂ ਪਹਿਲਾਂ ਪਰਮਾਤਮਾ ਮੱਖਣ ਇਕੱਠੀ ਕਰੀ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਚ ਇੱਕ ਤੁਕ ਆਉਂਦੀ ਹੈ, ਪ੍ਰਥਮੈ ਮਾਖਨ ਪਾਛੈ ਦੂਧ। ਦੁੱਧ ਵਿੱਚੋਂ ਮੱਖਣ ਨਿਕਲਦਾ ਦੇਖਿਆ, ਮੱਖਣ ਦਾ ਦੁੱਧ ਬਣਦਾ ਨਹੀਂ ਦੇਖਿਆ। ਮੱਖਣ ਪਿਘਲਾ ਕੇ ਘਿਓ ਤਾਂ ਬਣਦਾ ਹੈ, ਪਰ ਕਦੀ ਮੱਖਣ ਪਿਘਲਾ ਕੇ ਦੁੱਧ ਨਹੀਂ, ਮੈਂ ਮੇਰੀ ਨੌਲੇਜ ਤੇ ਨਹੀਂ, ਪਰ ਗੁਰੂ ਸਾਹਿਬ ਕਹਿੰਦੇ ਪਹਿਲਾਂ ਮੱਖਣ ਸੀ, ਮੱਖਣ ਪਿਘਲਾ ਕੇ ਦੁੱਧ ਬਣਾ ਦਿੱਤਾ। ਇਹਦਾ ਮਤਲਬ ਇਹ ਸੀ, ਜਦੋਂ ਜਨਮ ਨਹੀਂ ਹੋਇਆ ਮਾਂ ਦੇ ਸੀਨੇ ਵਿੱਚ, ਇਹਨੂੰ ਅਸ਼ਲੀਲਤਾ ਵੱਲ ਨਾ ਵਰਤਿਓ, ਬਾਣੀ ਦਾ ਸ਼ਬਦ ਹੈ। ਬੱਚੇ ਦੀ ਫੀਡ, ਬੱਚੇ ਦੀ ਖੁਰਾਕ ਮਾਂ ਦੇ ਸੀਨੇ ਵਿੱਚ ਪਰਮਾਤਮਾ ਨੇ ਮੱਖਣ ਦੀ ਤਰ੍ਹਾਂ ਜਮਾ ਦਿੱਤੀ। ਇਹਦਾ ਜਨਮ ਹੋਣ ਦੀ ਦੇਰ ਸੀ, ਮੱਖਣ ਪਿਘਲਾ ਕੇ ਰੱਬ ਨੇ ਦੁੱਧ ਬਣਾ ਦਿੱਤਾ। ਪ੍ਰਥਮੈ ਮਾਖਨ ਪਾਛੈ ਦੂਧ, ਮੈਲੋ ਕੀਨੋ ਸਾਬਣ ਸੂਦ। ਮਾਂ ਦੀ ਬੋਡੀ ਵਿੱਚ ਖੂਨ ਹੈ, ਮੈਲਾ ਹੈ, ਕੁਰਬਾਨ ਜਾਈਏ ਪ੍ਰਮਾਤਮਾ ਤੇਰੇ ਤੋਂ, ਤੂੰ ਇਸ ਤਰ੍ਹਾਂ ਦੁੱਧ ਚਿੱਟਾ ਬਣਾ ਦਿੱਤਾ ਜਿਵੇਂ ਕਬ ਸਾਬਣ ਨਾਲ ਕੱਪੜਾ ਧੋਈਏ ਤੇ ਕੱਪੜਾ ਚਿੱਟਾ ਨਿਕਲ ਆਉਂਦਾ। ਪਰ ਮੇਰੀ ਬੇਨਤੀ ਦਾ ਮਤਲਬ ਸਭ ਤੋਂ ਪਹਿਲਾਂ ਬੱਚੇ ਨੂੰ ਮਾਂ ਦੇ ਚਿਹਰੇ ਦੀ ਪਹਿਚਾਣ ਨਹੀਂ। ਇਹ ਵੀ ਪਤਾ ਨਹੀਂ ਮੈਂ ਜਿਹੜੇ ਘਰ 'ਚ ਜੰਮਿਆ ਇਹਨਾਂ ਦਾ ਧਰਮ ਕਿਹੜਾ ਹੈ, ਕੋਈ ਪਤਾ ਨਹੀਂ। ਹਾਂ, ਸਭ ਤੋਂ ਪਹਿਲਾਂ ਬੱਚੇ ਨੂੰ ਭੁੱਖ ਲੱਗੇ, ਇੱਕ ਘੰਟੇ ਦਾ ਬੱਚਾ, ਦੋ ਘੰਟੇ ਦਾ ਬੱਚਾ, ਮਾਂ ਘੁੱਟ ਕੇ ਆਪਣੇ ਸੀਨੇ ਨਾਲ ਲਾਂਦੀ ਹੈ ਜੀ। ਮੈਂ ਜ਼ਿਆਦਾਤਰ ਕਹਿ ਰਿਹਾ, ਬੱਚਾ ਦੁੱਧ ਕਿਉਂ ਚੁੰਘਣ ਲੱਗ ਪੈਂਦਾ?
ਇਹ ਇਹ ਕੁਦਰਤੀ ਦਾਤ ਹੈ ਜੀ, ਪਰਮੇਸ਼ਵਰ ਨੇ ਦਿੱਤੀ ਹੈ। ਬੱਚਾ ਮਾਂ ਦੇ ਸੀਨੇ ਕੋਲ ਜਾਂਦਾ ਹੈ ਤੇ ਦੁੱਧ ਚੁੰਘਣ ਲੱਗ ਪੈਂਦਾ ਤੇ ਮਾਂ ਕਦੀ ਝਿੜਕ ਕੇ ਨਹੀਂ ਕਹਿੰਦੀ ਕਿ ਮੈਂ ਉਦਣ ਦੁੱਧ ਦਿਆਂਗੀ ਜਿੱਦਣ ਤੈਨੂੰ ਦੁੱਧ ਦੇ ਅਰਥਾਂ ਦਾ ਪਤਾ ਲੱਗ ਜਾਏ। ਆਪਾਂ ਤਾਂ ਰੌਲਾ ਪਾਉਂਦੇ ਹਾਂ, ਅਰਥਾਂ ਦਾ ਪਤਾ ਲੱਗ ਜਾਏ ਫਿਰ ਨਾਮ ਜਪਿਓ। ਯਾਦ ਰੱਖਿਓ, ਲਾਇਬ੍ਰੇਰੀਆਂ ਭਰੀਆਂ ਪਈਆਂ ਨੇ ਅਰਥਾਂ ਦੇ ਨਾਲ, ਪੜ੍ਹਨ ਵਾਲੇ ਕਿਹੜੇ ਸਾਰੇ ਬ੍ਰਹਮ ਗਿਆਨੀ ਬਣ ਗਏ। ਪੜ੍ਹਨਾ ਚਾਹੀਦਾ। ਮਾਂ ਨੇ ਕਦੀ ਝਿੜਕਿਆ ਨਹੀਂ। ਉਹ ਜਿਹਨੇ ਜਨਮ ਲਿਆ ਉਹਨੂੰ ਇਹ ਵੀ ਨਹੀਂ ਪਤਾ ਇਹਨੂੰ ਦੁੱਧ ਕਹਿੰਦੇ ਆ, ਇਹਨੂੰ ਸ਼ੀਰ ਕਹਿੰਦੇ ਆ, ਨਹੀਂ ਕੋਈ ਪਤਾ ਨਹੀਂ। ਸਿਰਫ ਪੇਟ 'ਚ ਭੁੱਖ ਪੈਦਾ ਹੋਈ, ਉਹਨੂੰ ਕਿਸੇ ਸਿੱਖਿਆ ਨਹੀਂ ਦਿੱਤੀ ਜੀ। ਦੁਨਿਆਵੀ ਤੌਰ ਤੇ ਬਾਹਰੋਂ ਭੁੱਖ ਲੱਗੀ, ਮਾਂ ਦਾ ਦੁੱਧ ਚੁੰਘਣਾ ਸ਼ੁਰੂ ਕੀਤਾ, ਗਲੇ ਤੋਂ ਦੁੱਧ ਥੱਲੇ ਉਤਰਿਆ, ਨਸ ਨਸ ਵਿੱਚ ਉਹਨੇ ਐਨਰਜੀ ਬਚਾ ਦਿੱਤੀ। ਇੱਕ ਦੁਨਿਆਵੀ ਉਦਾਹਰਨ ਹੈ, ਨਾਮ ਤੇ ਕੋਈ ਨਹੀਂ ਢੁਕਣੀ ਹੈ, ਨਾਮ ਤਾਂ ਉਸ ਤੋਂ ਅਗਾਂਹ ਦੀਆਂ ਗੱਲਾਂ ਨੇ ਜੀ। ਪਰ ਜ਼ਬਾਨ ਨੇ, ਮੂੰਹ ਨੇ ਕਰਮ ਕੀਤਾ, ਉਹਨੇ ਚੁੰਘਿਆ ਦੁੱਧ, ਨਸ ਨਸ ਵਿੱਚ ਤਾਕਤ ਚਲੀ ਗਈ। ਗੁਰਮੁਖੋ, ਜਦੋਂ ਪ੍ਰੇਮ ਚ ਭਿੱਜ ਕੇ ਕੋਈ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਬੋਲਦਾ ਹੈ ਨਾ, ਗੁਰੂ ਨਾਨਕ ਸਾਹਿਬ ਮਿਹਰ ਕਰੇ, ਵਾਹਿਗੁਰੂ ਸ਼ਬਦ ਉਹਦੇ ਰੋਮ ਰੋਮ ਵਿੱਚ ਤਾਕਤ ਦਿੰਦਾ। ਇਹ ਇਹ ਸੱਚ ਹੈ। ਥੋੜਾ ਜਿਹਾ ਆਪਾਂ ਬਾਣੀ ਚਲਾਂਗੇ। ਆਪ ਜੀ ਦੇ ਇੱਥੇ ਫਲਦਾਰ ਰੁੱਖ ਹੋਣੇ। ਮੈਂ ਸਿਰਫ ਇੱਕ ਉਦਾਹਰਨਾਂ ਤਾਂ ਆਪਾਂ ਦਿੰਦੇ ਹਾਂ, ਕਾਂਗਰਸ ਲਈ ਨਹੀਂ ਕਿ ਮਨ ਚੱਲ ਪਵੇ। ਉਸ ਰੁੱਖ ਨੂੰ, ਸੇਬ ਦਾ ਰੁੱਖ, ਸੰਤਰੇ ਦਾ ਰੁੱਖ, ਕਦੀ ਕਿਸੇ ਰੁੱਖ ਦੇ ਫਲ ਦੇ ਵਿੱਚ ਪਾਣੀ ਦਿੱਤਾ? ਨਹੀਂ ਦਿੱਤਾ ਨਾ। ਪਾਣੀ ਆਪਾਂ ਕਿੱਥੇ ਦਿੰਦੇ? ਰੁੱਖ ਦੀ ਜੜ੍ਹ 'ਚ। ਰੁੱਖ ਦੀ ਜੜ੍ਹ 'ਚ ਪਾਣੀ ਦੇ ਦਿਓ ਤੇ ਪੱਤੇ ਪੱਤੇ, ਫੁੱਲ ਫੁੱਲ, ਫਲ ਫਲ ਵਿੱਚ ਪਾਣੀ ਰਚ ਜਾਂਦਾ ਹੈ। ਗੁਰਮੁਖੋ, ਇਹ ਸਰੀਰ ਦੀ ਜੜ੍ਹ ਹੈ ਕਹਿ ਲੋ, ਇਹਦੇ ਉੱਤੇ ਰਾਮ ਕਾ ਸਿਮਰਨ ਟਿਕਾ ਦਿਓ। ਜਿਵੇਂ ਰੁੱਖ ਦੇ ਪੱਤੇ ਪੱਤੇ ਵਿੱਚ ਪਾਣੀ ਰਚ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਸ਼ਬਦ ਰਸਨਾ ਨਾਲ ਜਪਿਆ ਹੋਇਆ ਪੂਰੇ ਤਨ ਦੇ ਵਿੱਚ ਰਚ ਜਾਂਦਾ ਹੈ। ਮੈਂ ਤਾਂ ਬੇਨਤੀ ਕੀਤੀ, ਸਭ ਤੋਂ ਪਹਿਲਾਂ ਰਸਨਾ ਨੂੰ ਮਾਲਾ ਬਣਾ।